ਤੁਸੀਂ ਰੀਸੈਂਟ ਮੁੱਦਾ ਦੇਖਿਆ ਹੋਵੇਗਾ ਕਿ ਲਾਰੈਂਸ ਰੋਡ ਇੱਕ ਡੀ ਮਾਰਟ ਤੋਂ ਪਹਿਲੇ ਸਭ ਤੋਂ ਪੌਰਸ਼ ਏਰੀਆ ਲਾਰੈਂਸ ਰੋਡ ਹੈ।
ਜੀ।
ਇੱਕ ਖੰਭਾ ਲਟਕਿਆ ਪਿਆ ਕਨੈਕਟ ਵਾਲਿਆਂ ਦਾ, ਮਤਲਬ ਹਫਤਾ ਦਸ ਦਿਨ ਹੋ ਗਏ ਖੰਭਾ ਲਟਕਿਆ ਬਿਜਲੀ ਦੀ ਤਾਰਾਂ ਤੇ, ਤੇ ਕਿਸੇ ਦੇ ਪ੍ਰਸ਼ਾਸਨ ਦੇ ਅੱਖਾਂ ਦੇ ਵਿੱਚ ਨਹੀਂ ਉਹ ਰੜਕਿਆ। ਮੇਰੇ ਨੌਲੇਜ ਆਈ, ਕਿਸੇ ਪੱਤਰਕਾਰ ਨੇ ਉੱਥੇ ਉਹਦੀ ਵੀਡੀਓ ਵਾਇਰਲ ਕੀਤੀ, ਮੇਰੀ ਨੌਲੇਜ ਆਇਆ। ਮਤਲਬ ਮੈਨੂੰ ਕਿਸੇ ਨੇ ਕਿਹਾ ਨਹੀਂ ਠੀਕ ਕਰਾਉਣ ਵਾਸਤੇ, ਮੈਂ ਆਪਣੀ ਜ਼ਿੰਮੇਵਾਰੀ ਸਮਝੀ, ਲੋਕਾਂ ਦੇ ਪ੍ਰਤੀ ਜ਼ਿੰਮੇਵਾਰੀ ਸਮਝੀ ਕਿ ਜੇ ਉਹ ਖੰਭਾ ਥੱਲੇ ਡਿੱਗ ਜੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਜੀ।
ਜੇ ਅੱਜ ਖੰਭੇ ਦੀ ਤਾਰਾਂ ਟੁੱਟ ਜਾਣ ਤੇ ਘਰਾਂ ਦੇ ਲੋਕਾਂ ਦੇ ਐਕਸੀਡੈਂਟ, ਕਿਸੇ ਦੇ ਕੋਈ ਅੱਗ ਲੱਗ ਜਾਏ ਜਾਂ ਕਿਸੇ ਦਾ ਨੁਕਸਾਨ ਹੋ ਜਾਏ। ਮੈਂ ਉਸੇ ਵੇਲੇ, ਤੁਸੀਂ ਦੇਖੋ, ਪਹਿਲੇ ਬਿਜਲੀ ਵਿਭਾਗ ਨੂੰ ਡਿਊਟੀ ਲਗਾਈ, ਬਿਜਲੀ ਵਿਭਾਗ ਸਾਰਾ ਉੱਥੇ ਗਿਆ, ਉਹ ਕਹਿੰਦੇ ਸਾਡਾ ਖੰਭਾ ਨਹੀਂ ਹੈਗਾ। ਉਸ ਤੋਂ ਬਾਅਦ ਗਏ ਆਪਣਾ ਕਾਰਪੋਰੇਸ਼ਨ ਵਾਲੇ, ਉਹ ਕਹਿੰਦੇ ਸਾਡਾ ਖੰਭਾ ਨਹੀਂ ਹੈਗਾ। ਉਸ ਤੋਂ ਬਾਅਦ ਗਏ ਬੀਐਸਐਨਐਲ ਵਾਲੇ, ਮੈਂ ਡੀਸੀ ਆਫਿਸ ਚੋਂ ਨੰਬਰ ਲਿੱਤਾ ਬੀਐਸਐਨਐਲ ਦੇ ਹੈੱਡ ਦਾ। ਬੀਐਸਐਨਐਲ ਹੈੱਡ ਨੇ ਉੱਥੇ ਕਿਹਾ ਕਿ ਟੀਮਾਂ ਭੇਜੀਆਂ ਠੀਕ ਕਰਨ ਵਾਸਤੇ, ਉਹ ਗਏ ਤੇ ਉਹਨਾਂ ਦਾ ਵੀ ਖੰਭਾ ਨਹੀਂ ਨਿਕਲਿਆ। ਬਾਅਦ ਚ ਨਿਕਲਿਆ ਕਨੈਕਟ ਵਾਲਿਆਂ ਦਾ।
ਜੀ।
ਕਨੈਕਟ ਵਾਲਿਆਂ ਨੇ ਉਹਨਾਂ ਨੇ ਚਲੋ ਆਪਣੇ ਨਾਲ ਕੋਆਪਰੇਟ ਕੀਤਾ ਤੇ ਮੈਂ ਉਹਨੂੰ ਦੱਸਿਆ ਕਿ ਮੇਰੀ ਜ਼ਿੰਮੇਵਾਰੀ ਹੈ, ਮੈਂ ਸਾਰਾ ਦੇਖਦਾ। ਉਹਨਾਂ ਨੇ ਆਪਣਾ ਫਰਜ਼ ਅਦਾ ਕੀਤਾ। ਉਹਨਾਂ ਨੇ ਕੱਲ ਕਿਹਾ, ਉਹਨਾਂ ਨੇ ਅੱਜ ਸਵੇਰੇ ਨੌਂ ਵਜੇ ਉਹ ਖੰਭਾ ਰਿਮੂਵ ਕਰਤਾ ਬੜੇ ਤਰੀਕੇ ਦੇ ਨਾਲ ਸਾਰਾ, ਤੁਸੀਂ ਦੇਖੋ ਉੱਥੇ ਰਿਮੂਵ ਕਰਤਾ।